ਸਾਨੂੰ ਸਾਡੇ ਕੰਮ ਤੋਂ ਮਤਲਬ ਹੈ, ਚੋਣਾਂ ਤੋਂ ਮਤਲਬ ਹੈ, ਜਿੱਤ ਤੋਂ ਮਤਲਬ ਹੈ। ਕਿਸੇ ਦਾ ਨੁਕਸਾਨ ਹੁੰਦਾ ਹੈ, ਸਾਨੂੰ ਪਰਵਾਹ ਨਹੀਂ। ਜੇਕਰ ਇਹ ਬੋਲ ਸਿਆਸੀ ਲੋਕਾਂ ਲਈ ਵਰਤੇ ਜਾਣ ਤਾਂ ਇਹ ਕੋਈ ਗਲਤ ਕਥਨ ਨਹੀਂ ਹੋਣਗੇ। ਦਾਗਦਾਰ ਹੋ ਚੁੱਕੀ congress ਅਤੇ ਕਾਂਗਰਸੀ ਆਗੂ ਚਰਨਜੀਤ ਸਿੰਘ ਚੰਨੀ ਦਾ ਵਿਵਾਦਾਂ ਨਾਲ ਰਿਸ਼ਤਾ ਟੁੱਟਣ ਦਾ ਨਾਮ ਨਹੀਂ ਲੈ ਰਿਹਾ। ਸੂਬੇ ਵਿੱਚ ਲੋਕ ਸਭਾ ਚੋਣਾਂ ਦਾ ਮਾਹੌਲ ਸਿਆਸੀ ਲੋਕਾਂ ਤੇ ਇਸ ਤਰੀਕੇ ਨਾਲ ਹਾਵੀ ਹੋ ਚੁੱਕਿਆ ਹੈ ਕਿ ਉਹਨਾਂ ਨੂੰ ਕਿਸਾਨਾਂ ਦੀ ਫਸਲ ਤੋਂ ਜ਼ਿਆਦਾ ਜ਼ਰੂਰੀ ਆਪਣੀ rally ਲੱਗੀ। ਚਮਕੌਰ ਸਾਹਿਬ ਦੀ ਦਾਣਾ ਮੰਡੀ 'ਚ ਕਿਸਾਨਾਂ ਦੀ ਪਈ ਕਣਕ ਮੀਂਹ ਦੇ ਪਾਣੀ ਨਾਲ ਕੁਝ ਖਰਾਬ ਹੋ ਗਈ ਅਤੇ ਕੁਝ ਵਹਿ ਗਈ, ਕਿਉਂਕਿ ਚਮਕੌਰ ਸਾਹਿਬ ਦੀ ਮੰਡੀ ਵਿੱਚ ਮਨੀਸ਼ ਤਿਵਾੜੀ ਦੇ ਹੱਕ ਵਿੱਚ ਪ੍ਰਚਾਰ ਕਰਨ ਲਈ rally ਰੱਖੀ ਗਈ ਸੀ। ਇਸ ਮੰਡੀ ਦੇ ਸ਼ੈੱਡ ਥੱਲਿਓਂ ਸਾਰੀ ਕਣਕ ਬਾਹਰ ਖੁੱਲੇ ਆਸਮਾਨ ਥੱਲੇ ਰੱਖ ਦਿੱਤੀ ਗਈ ਅਤੇ ਪੰਡਾਲ ਸ਼ੈੱਡ ਦੇ ਥੱਲੇ ਲਗਾ ਦਿੱਤਾ ਗਿਆ। ਸ਼ੈੱਡ ਦੇ ਬਾਹਰ ਪਈ ਸਾਰੀ ਫਸਲ ਮੀਂਹ ਕਾਰਨ ਨੁਕਸਾਨੀ ਗਈ। ਜਦੋਂ ਇਸ ਬਾਰੇ ਸਾਡੇ ਪੱਤਰਕਾਰ ਨੇ ਮਾਰਕੀਟ ਸਕੱਤਰ ਕੁਲਵਿੰਦਰ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਇਨਕਾਰ ਦੇ ਬਾਵਜੂਦ congress ਪਾਰਟੀ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ।
ਮੈਡਮ ਜੀ, ਇੱਥੇ ਤੁਹਾਡੇ ਕੱਲ ਜਿਹੜਾ ਮੰਡੀ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ ਹੈ congress ਪਾਰਟੀ ਵੱਲੋਂ, ਇਹਦੀ ਤੁਹਾਨੂੰ ਜਾਣਕਾਰੀ ਹੈ ਜੀ?
ਹਾਂਜੀ ਹਾਂਜੀ, ਮੈਂ ਇਹਨਾਂ ਨੂੰ ਲਿਖ ਕੇ ਦਿੱਤਾ ਸੀਗਾ ਜੀ
ਕੀ ਜੀ?
ਵੀ ਇੱਥੇ ਨਾ ਉਹ ਕਰੋ ਜੀ, ਤੁਸੀਂ ਇਹਨਾਂ ਨੂੰ ਕਿਹਾ ਜੀ।
ਇਹਨਾਂ ਨੇ ਕੋਈ ਪਰਮਿਸ਼ਨ ਲਿੱਤੀ ਗਈ ਸੀਗੀ ਜੀ?
ਇਹਨਾਂ ਨੂੰ ਨਹੀਂ, ਪਰਮਿਸ਼ਨ ਨਹੀਂ ਜੀ ਲਈ ਮੇਰੇ ਤੋਂ ਇਹਨਾਂ ਨੇ। ਮੈਂ ਉਦੋਂ ਜਦੋਂ ਫਿਰ ਜਦ ਇਹਨਾਂ ਨੂੰ ਲਿਖ ਚਿੱਠੀ ਕਰਤੀ ਜੀ, ਸ਼ਿਕਾਇਤ ਵੀ ਆ ਗਈ ਜੀ, ਵੀ ਸ਼ਿਕਾਇਤ ਵੀ ਭੇਜਤੀ ਜੀ।
ਅੱਛਾ ਜੀ। ਤੁਹਾਨੂੰ ਸ਼ਿਕਾਇਤ ਕਿਹਨੇ ਕੀਤੀ ਹੈ ਜੀ?
ਇੱਥੇ SDM office 'ਤੇ ਆਈ ਸੀ ਜੀ। ਇੱਕ ਮਿੰਟ ਰੌਲਾ ਨਾ ਪਾਓ। ਅੱਛਾ, ਨਾਲੇ ਫਿਰ ਉਹ ਨਾ ਜੀ, ਹੋਰ ਮੈਨੂੰ ਇਹਨਾਂ ਦੇ ਕਿਸਾਨਾਂ ਦੀ ਕੋਈ ਸ਼ਿਕਾਇਤ ਨਹੀਂ ਜੀ ਆਈ ਵੀ ਸਾਡੀ ਇੱਕ ਤਾਂ ਕਣਕ ਠੀਕ ਸੀਗੀ ਵੀ ਕੋਈ ਇਹੋ ਜਿਹੀ ਗੱਲ
ਅੱਛਾ। ਨਹੀਂ, ਕਣਕ ਭਿੱਜੀ ਹੋਈ ਹੈ ਜੀ, ਕਣਕ ਕਾਫੀ ਭਿੱਜੀ ਹੋਈ ਹੈ, ਅੰਦਰ ਸਮਾਨ ਖੜਾ, ਕਣਕ ਭਿੱਜੀ ਹੋਈ ਸੀਗੀ।
ਨਹੀਂ। ਸਾਡੀ ਕਣਕ, ਸਾਡੇ ਤਾਂ ਜੀ ਕਿਸਾਨਾਂ ਦੀ ਕੋਈ ਸ਼ਿਕਾਇਤ ਨਹੀਂ ਜੀ।
ਹੁਣ ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ ਤੁਸੀਂ?
ਮੈਂ ਤਾਂ ਜੀ ਇੱਥੇ ਆਫਿਸ ਜੀ, ਮੇਰੇ ਕੋਲ ਤਾਂ ਜੀ ਕੋਈ ਕਿਸਾਨ ਤਾਂ ਕੋਈ ਆਇਆ ਨਹੀਂ ਸਰ ਇੱਥੇ।
ਨਹੀਂ, ਕੋਈ ਸੀਜ਼ਨ ਦੇ ਵਿੱਚ ਮੈਡਮ ਇਸ ਤਰ੍ਹਾਂ ਦਾ ਪ੍ਰੋਗਰਾਮ ਹੋ ਸਕਦਾ ਹੈ?
ਇੱਕ ਮਿੰਟ ਚੁੱਪ ਕਰੋ। ਨਹੀਂ ਹੋ ਸਕਦਾ ਜੀ ਸਰ, ਮੈਂ ਕਿ ਮੰਨਦੀ ਹਾਂ। ਮੈਂ ਇਹਨਾਂ ਨੂੰ ਕਿਹਾ ਜੀ, ਮੈਂ ਇਹਨਾਂ ਨੂੰ ਚਿੱਠੀ ਵੀ ਕੱਢਤੀ ਜੀ।
ਅੱਛਾ ਜੀ।
ਅਤੇ ਹਾਂਜੀ, ਮੈਂ ਆਪਣੇ ਵੱਲੋਂ ਪੂਰੀ ਉਹਦੇ ਨਾਲ ਆਪਣੇ ਰੂਲਾਂ ਦਾ ਪਾਲਣ ਕਰਿਆ ਜੀ। ਮੇਰੇ ਵੱਲੋਂ ਕੋਈ ਉਹ ਨਹੀਂ ਹੋਈ ਹੈਗੀ। ਮੈਂ ਤਾਂ ਇਹਨਾਂ ਨੂੰ ਕਹਿ ਵੀ ਦਿੱਤਾ ਸੀਗਾ ਆਪਣੇ ਜਿਹੜੇ ਇਹਨਾਂ ਦੇ PA ਚੰਨੀ ਸਾਹਿਬ ਦੇ ਉਸ ਟਾਈਮ, ਠੀਕ ਹੈ ਨਾ, ਮੈਂ ਤਾਂ ਕਹਿ ਦਿੱਤਾ ਸੀ, ਮੇਰੇ ਵੱਲੋਂ ਨਹੀਂ ਜੀ ਕੋਈ ਵੀ ਕੁਤਾਹੀ ਹੋਈ, ਠੀਕ ਹੈ ਜੀ।
ਠੀਕ ਹੈ ਜੀ। ਠੀਕ, ਧੰਨਵਾਦ ਜੀ।
ਨਾ ਕੋਈ ਮੇਰੇ ਕੋਲ ਨਾ ਕੋਈ ਕਿਸਾਨ ਆਇਆ ਜੀ, ਕਣਕ ਸਾਡੀ ਸਾਰੀ ਠੀਕ ਸੀ, ਠੀਕ ਹੈ ਜੀ।
ਨਹੀਂ, ਸਾਡੇ ਕੋਲ ਜਿਹੜੇ ਸ਼ਾਰਟਸ ਹੈ ਉਹਦੇ ਵਿੱਚ ਤੁਹਾਡੀ ਜਿਹੜੀ ਕਣਕ ਹੈ ਉਹ ਬਾਹਰ ਪਈ ਸੀਗੀ।
ਬਾਹਰ ਸਾਡੇ ਤੇ ਕਰਮਚਾਰੀ ਤਾਂ ਕਹਿੰਦੇ ਨਹੀਂ ਸੀ ਜੀ ਸਰ ਇੱਥੇ ਕਣਕ ਤਾਂ ਸਾਡੇ ਭਰੀ ਹੋਈ ਸੀ।
ਅਸੀਂ ਤੁਹਾਨੂੰ ਭੇਜ ਦਾਂਗੇ, ਤੁਹਾਨੂੰ ਦਿਖਾ ਦਾਂਗੇ ਜੀ, ਕਿਉਂਕਿ ਜਿਹੜੀ ਕਣਕ ਸੀਗੀ ਉਹ ਬਾਹਰ ਪਈ ਸੀਗੀ, ਬੋਰੀਆਂ ਭਿੱਜੀਆਂ ਵੀ ਹੋਈਆਂ ਮੈਮ।
ਮੈਨੂੰ ਤਾਂ ਇਹ ਰਿਪੋਰਟ ਦਾ ਨਹੀਂ ਜੀ ਹੈਗੀ, ਮੈਨੂੰ ਤਾਂ ਮੇਰੇ ਕਰਮਚਾਰੀ ਜਦੇ ਮੈਂ ਭੇਜਿਆ, ਕਹਿੰਦੇ ਵੀ ਠੀਕ ਹੈ ਜੀ।
ਚਲੋ ਤੁਸੀਂ ਵੈਰੀਫਾਈ ਕਰੋ।
ਨਿਯਮਾਂ ਅਨੁਸਾਰ ਫਸਲ ਦੇ ਮੰਡੀ ਵਿੱਚ ਆਉਣ ਤੋਂ ਬਾਅਦ 45 ਦਿਨਾਂ ਤੱਕ ਕੋਈ ਵੀ ਪ੍ਰੋਗਰਾਮ ਮੰਡੀ ਵਿੱਚ ਨਹੀਂ ਕੀਤਾ ਜਾ ਸਕਦਾ, ਪਰ ਫਿਰ ਵੀ congress ਪਾਰਟੀ ਨੇ ਨਿਯਮਾਂ ਦੀ ਅਣਦੇਖੀ ਕਰਦਿਆਂ ਇਹ ਪ੍ਰੋਗਰਾਮ ਰੱਖਿਆ, ਕਿਸਾਨਾਂ ਦੀ ਮਿਹਨਤ ਤੇ ਪਾਣੀ ਫੇਰ ਦਿੱਤਾ। ਇਸ ਕਾਰਨ ਹੁਣ ਮੰਤਰੀ ਚਰਨਜੀਤ ਸਿੰਘ ਚੰਨੀ ਖਿਲਾਫ ਚੋਣ ਜ਼ਾਬਤੇ ਦੀ ਉਲੰਘਣਾ ਤਹਿਤ ਮੁਕੱਦਮਾ ਦਰਜ ਕਰਵਾਇਆ ਗਿਆ। ਖੁਦ ਨੂੰ ਕਿਸਾਨਾਂ ਦੀ ਹਿਤੈਸ਼ੀ ਦੱਸਣ ਵਾਲੀ congress ਪਾਰਟੀ ਦਾ ਕਿਸਾਨ ਵਿਰੋਧੀ ਦੋਹਰਾ ਰਵੱਈਆ ਮੁੜ ਤੋਂ ਜੱਗ ਜ਼ਾਹਿਰ ਹੋ ਗਿਆ। ਸ਼੍ਰੀ ਚਮਕੌਰ ਸਾਹਿਬ ਤੋਂ ਗਗਨ ਸ਼ੁਕਲਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।